ਜਾਊਂਗਾ, ਜੋ ਮੇਰਾ ਕਰਨਾ ਜੀ ਕਰਨਾ ਕਰ ਲਓ, ਮੈਂ ਜਾਊਂਗਾ। ਸਰ, ਜਿਹੜੇ ਬੰਦੇ ਸਵੇਰ ਦੇ ਫੋਨ ਵਾਲੇ, ਆਪਾਂ ਨੇ ਕਿਆ ਲੈਣਾ ਹੈ, ਆਪਣਾ ਕੰਮ ਨਹੀਂ, ਇਹ ਹੋਰ ਜਥੇਬੰਦੀ ਆ। ਯਾਰ, ਅਸੀਂ ਜਥੇਬੰਦੀ ਨੇ ਕਿਆ ਲੈਣਾ? ਜਥੇਬੰਦੀ ਕੋਈ ਹੋਵੇ, ਸਾਨੂੰ ਜਥੇਬੰਦੀ ਦਾ ਕੋਈ ਮਤਲਬ ਨਹੀਂ। ਅਸੀਂ ਸ਼ੁਰੂ ਤੋਂ ਹੀ ਸੰਯੁਕਤ ਕਿਸਾਨ ਮੋਰਚੇ ਲੱਗੇ ਹੋਏ ਆ, ਅੱਜ ਵੀ ਖੜੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ। ਦਿੱਲੀ ਦੇ ਵਿੱਚ ਜੋ ਇਹਨਾਂ ਜਥੇਬੰਦੀਆਂ ਨੇ ਕਰਿਆ, ਸਾਨੂੰ ਪਤਾ ਨਹੀਂ? ਅਸੀਂ ਅਨਪੜ੍ਹ ਆ ਕੋਈ? ਕਿਹੜਾ ਉੱਥੇ ਭੱਜ ਗਿਆ, ਕਿਹੜਾ ਮੁੱਖ ਮੰਤਰੀ ਬਣਨ ਵਾਸਤੇ ਇੱਥੇ ਕਹਿੰਦਾ ਕਿ ਜਲਦੀ ਮੈਂ ਇਲੈਕਸ਼ਨ ਲੜ ਲਵਾਂ, ਮੈਂ ਮੁੱਖ ਮੰਤਰੀ ਬਣ ਜਾਵਾਂ, ਜੇ ਮੈਨੂੰ 20 ਸੀਟਾਂ ਦੇ ਦਿਓ, ਮੈਨੂੰ 25 ਸੀਟਾਂ ਦੇ ਦਿਓ, ਕਿਹਨੂੰ ਪਤਾ ਚੱਲਣਾ? ਆਪਣੇ ਆਪਣੇ ਜਿੱਥੇ ਖੜਿਆ ਵਾ ਰਾਜੇ ਵਾਲਾ, ਜਿਹਨੇ ਜਥੇਬੰਦੀ ਵੱਲੋਂ ਖੜਿਆ ਤਾਂ ਉਹਨੂੰ ਆਪਣੇ ਬਾਅਦ 19 ਵੋਟਾਂ ਪਈਆਂ, ਉਹਦੇ ਘਰ ਦੀਆਂ 17 17 ਵੋਟਾਂ ਪਈਆਂ, ਘਰ ਦੇ ਨੇ ਵੀ ਪਈਆਂ ਪੂਰੀਆਂ ਉਹਨੂੰ। ਜਿਹੜਾ ਮੁੱਖ ਮੰਤਰੀ ਬਣਾਉਣ ਲੱਗੇ ਤੁਸੀਂ ਲੋਕ ਜਿਹਨੂੰ, ਜੇ ਅਸੀਂ ਉਹ ਰਾਸ਼ਟਰਪਤੀ ਕਹਿੰਦੇ ਆ ਵੀ ਰਾਸ਼ਟਰਪਤੀ ਸਾਹਿਬ ਆ ਗਏ, ਤਾਂ ਉਹ ਫਿਰ ਗੁੱਸਾ ਕਰਦੇ ਸਾਡਾ ਵੀ ਉਨੀ ਤੋਂ ਰਾਸ਼ਟਰਪਤੀ ਕਹਿੰਦਾ। ਤੇ ਸਾਨੂੰ ਵੇਚ ਕੇ ਉੱਥੇ ਭਰ ਭਰ ਹਜ਼ਾਰਾਂ ਕਰੋੜ ਰੁਪਏ ਇੱਥੇ ਕਿ ਸ਼ੈਲਰਾਂ ਦੇ ਮਾਲਕ ਬਣ ਗਏ। ਆਹ ਰਾਜੇ ਬਾਈ ਜੀ, ਅਜਮੇਰ ਸਿੰਘ ਲੱਖੋਵਾਲ ਇੱਕ ਪੰਜਾਬ ਦਾ ਅਦਾਰਾ ਹੈ, ਇੱਕ ਪੰਜਾਬ ਦਾ ਅਦਾਰਾ ਬਹੁਤ ਵੱਡਾ, ਜਿਹੜਾ ਕਿ ਪੰਜਾਬ ਮੰਡੀ ਬੋਰਡ ਆ। ਪੰਜਾਬ ਮੰਡੀ ਬੋਰਡ ਦਾ ਆਪਣਾ ਬਜਟ ਆ, ਆਪਣਾ ਖਰਚਾ ਹੈ, ਆਪਣਾ ਕਾਨੂੰਨ ਆ, ਸਭ ਕੁਝ ਉਹਨਾਂ ਦਾ ਆਪਣਾ ਹੈ। ਪੰਜਾਬ ਮੰਡੀ ਬੋਰਡ ਦੀ ਚੇਅਰਮੈਨੀ ਲਗਭਗ ਮੁੱਖ ਮੰਤਰੀ ਦੇ ਨਾਲ, ਜੋ ਆਪਣਾ ਵਾਈਸ ਮੁੱਖ ਮੰਤਰੀ, ਛੋਟਾ ਮੁੱਖ ਮੰਤਰੀ ਜਿਹਨੂੰ ਕਹਿੰਦੇ ਆਪਾਂ, ਉਹਦੇ ਬਰਾਬਰ ਹੀ ਤਾਂ ਹੈ। ਉਹ ਕੈਬਨਿਟ ਮੰਤਰੀ, ਉਹਦੇ ਕੋਲ ਕੁਛ ਨਹੀਂ। ਉਸ ਅਦਾਰੇ ਦਾ ਮੁੱਖ ਮੰਤਰੀ, ਉਸ ਅਦਾਰੇ ਦਾ ਚੇਅਰਮੈਨ ਬਣਿਆ ਉਸ ਟਾਈਮ 2012, 2008 ਦੇ ਵਿੱਚ ਅਜਮੇਰ ਸਿੰਘ ਲੱਖੋਵਾਲ, ਜਿਹੜਾ ਅਦਾਰੇ ਨੂੰ ਇਸ ਟਾਈਮ ਲੁੱਟ ਕੇ ਖਾ ਗਿਆ, ਲੁੱਟ ਕੇ ਪੰਜਾਬ ਮੰਡੀ ਬੋਰਡ ਨੂੰ। ਉਹਦਾ 2007 ਦੇ ਪਹਿਲੇ ਜ਼ਮੀਨ ਗਿਣ ਲਓ, ਉਹਦਾ ਪੈਲਸ ਗਿਣ ਲਓ, ਉਹਦਾ ਸ਼ੈਲਰ ਗਿਣ ਲਓ, ਉਹਦੀ ਜ਼ਮੀਨ ਗਿਣ ਲਓ। 2007 ਤੋਂ ਲੈ ਕੇ 2017 ਤੱਕ ਸਰਕਾਰ ਰਹੀ ਅਕਾਲੀ ਦਲ ਦੀ, 10 ਸਾਲ ਲਗਾਤਾਰ ਉਹ ਅਦਾਰੇ ਦਾ ਰਿਹਾ ਚੇਅਰਮੈਨ, ਤੇ ਉਹਦੀ ਹੁਣ ਗਿਣ ਲਓ ਵੀ ਕਿੰਨੀ ਕੁ ਲੁੱਟ ਉਸ ਅਦਾਰੇ ਦੇ ਵਿੱਚ ਕਰੀ ਆ। ਇੱਕ ਤੇ ਸੈਕਟਰੀ ਦੇ ਵਿੱਚ ਇੱਕ ਸੁਪਰਵਾਈਜ਼ਰ ਤੋਂ ਬੰਦਾ ਦਾ 2 ਲੱਖ ਰੁਪਏ ਉਹ ਬੰਦੇ ਨੇ, ਜਿਹੜਾ ਸਾਡਾ ਰਾਖਾ ਬਣਿਆ ਹੋਇਆ ਇੱਕ ਲੱਖੋਵਾਲ ਯੂਨੀਅਨ ਦਾ। ਭਾਈ, ਤੂੰ ਸਾਡੇ ਬੰਦੇ ਪੱਟਣੇ, ਖਨੌਰੀ ਜਾਣ ਨੂੰ ਕਹਿੰਦਾ ਲੋਕਾਂ ਨੂੰ, ਤੂੰ ਸਾਡੇ ਲੋਕਾਂ ਨੂੰ ਕਹਿੰਦਾ ਵੀ ਸ਼ੰਭੂ ਜਾਓ। ਜੇ ਅਸੀਂ ਸ਼ੰਭੂ ਜਾਂਦੇ ਆ, ਜੇ ਅਸੀਂ ਖਨੌਰੀ ਜਾਂਦੇ ਹਾਂ, ਕਿ ਅਸੀਂ ਗੱਦਾਰ ਹੋ ਗਏ? ਕਿਆ ਜਿਹੜੇ ਤੁਸੀਂ ਇਹ ਜਥੇਬੰਦੀ ਨਾਲ ਜੁੜੇ ਹੋ ਦੂਜਿਆਂ ਦੇ ਨਾਲ, ਤੁਸੀਂ ਗੱਦਾਰ ਹੋ ਗਏ? ਕਿਆ ਜਿਹੜੇ ਤੁਸੀਂ ਇੱਥੇ ਬੈਠੇ ਹੋ ਠੰਡ ਦੇ ਵਿੱਚ ਆਏ, ਅੱਜ ਤੁਸੀਂ ਗੱਦਾਰ ਹੋ ਗਏ? ਗੱਦਾਰ ਉਹ ਆ ਜਿਹੜੇ ਆਪਣੇ ਘਰਾਂ 'ਚ ਬੈਠੇ ਆ, ਗੱਦਾਰ ਉਹ ਆ ਜਿਹੜੇ ਸਾਨੂੰ ਤੇ ਜਾਣ ਤੇ ਰੋਕਦੇ ਆ ਵੀਰੋ, ਗੱਦਾਰ ਉਹ ਆ। ਉਹਨਾਂ ਦੀ ਪਛਾਣ ਕਰੋ ਬੰਦਿਆਂ ਦੀ, ਇਹੋ ਜਿਹਿਆਂ ਦੀ। ਇਹਨਾਂ ਨੂੰ ਬਿਲਕੁਲ ਆਪਣੇ ਪਿੰਡਾਂ 'ਚ ਨਾ ਵੜਨ ਦਿਓ ਇਹ ਬੰਦਿਆਂ ਨੂੰ। ਸਾਤੋਂ ਆੜ੍ਹਤੀਆਂ ਤੋਂ ਪੈਸੇ ਲੈ ਲੈ ਕੇ, ਸਾਤੋਂ ਆੜ੍ਹਤੀਆਂ ਤੋਂ ਪੈਸੇ ਲੈ ਲੈ ਆਪਣੀ ਯੂਨੀਅਨ ਚਲਾਉਂਦੇ ਆ, ਸਾਡੇ ਵਿਰੁੱਧ ਬੋਲਦੇ ਆ।
ਸਾਡੇ ਆੜ੍ਹਤੀਏ ਵਿਰੁੱਧ ਬੋਲਦੇ ਆ। ਹੁਣੇ ਮੰਡੀ ਵਿੱਚ ਜੀਰੀ ਵਿਕੀ ਆ, ਜੋ ਮੰਡੀਆਂ 'ਚ ਹਾਲ ਹੋਇਆ ਪੂਰੇ ਪੰਜਾਬ 'ਚ ਹੋਇਆ। ਇੱਕ ਦੋ ਬੰਦਿਆਂ ਨੇ ਜਾਣ ਬੁੱਝ ਜਾਣ ਬੁੱਝ ਕੇ ਮੁੱਦਾ ਬਣਾਇਆ ਵੀ ਅਸੀਂ ਆੜ੍ਹਤੀਆਂ ਦੇ ਪੈਸੇ ਲੈ ਲਈਏ ਬਦਨਾਮ ਕਰ ਕਰਕੇ, ਆੜ੍ਹਤੀ ਨੂੰ ਬਲੈਕਮੇਲ ਕਰ ਕਰਕੇ। ਇਹ ਸਾਡੇ ਰਾਖੇ ਬਣੇ ਆ ਯੂਨੀਅਨ ਦੇ। ਇਹ ਅੱਡੇ ਦਾ ਅਦਾਰੇ ਚਿਹਰੇ ਬਣ ਕੇ ਉੱਥੇ ਕਿਆ ਸਵਾਹ ਖੱਟੇ, ਸਾਨੂੰ ਪਤਾ ਨਹੀਂ। ਅਦਾਰੇ ਦੀ ਬੈਨ ਕਰਕੇ ਕਿੰਨੇ ਸਾਡੀਆਂ ਧੀਆਂ ਭੈਣਾਂ ਨਾਲ ਇਹਨੇ ਸ਼ੋਸ਼ਣ ਕਰਿਆ, ਅਖਬਾਰਾਂ ਵੀ ਖਬਰਾਂ ਲੱਗੀਆਂ, ਕਿਹਨੂੰ ਨਹੀਂ ਪਤਾ ਗੱਲਾਂ ਦਾ? ਇਹ ਸਾਡੇ ਅੱਜ ਰਖਵਾਲੇ ਬਣੇ ਹੋਏ, ਸਾਡੇ ਪਿੰਡਾਂ ਦੇ ਰਖਵਾਲੇ ਬਣੇ ਹੋਏ ਆ, ਇਹ ਸਾਡੀ ਯੂਨੀਅਨ ਦੇ ਰਖਵਾਲੇ ਬਣੇ ਹੋਏ ਆ। ਇਹ ਕਹਿੰਦੇ ਕਿਸਾਨ ਸਾਡੇ ਸਿਰ ਤੇ ਖੜੇ ਕੱਲਿਆਂ ਦੇ, ਅਸੀਂ ਉਹ ਕਿਸਾਨਾਂ ਦੇ ਰਾਖੇ ਆ। ਸੋ ਆਪਾਂ ਨੂੰ ਨਾ ਵੀਰੋ ਪਛਾਣ ਕਰਨੀ ਚਾਹੀਦੀ ਹੈ ਇਹ ਲੋਕਾਂ ਦੀ ਜਿਹੜੇ ਸਾਡੇ ਨਾਲ ਧਰੋਹ ਕਰ ਰਹੇ ਆ। ਮੈਂ ਬਿਲਕੁਲ, ਮੈਨੂੰ ਕਈ ਬੰਦੇ ਕਹਿੰਦੇ ਤੂੰ ਬੋਲਣਾ ਕਰ, ਮੈਂ ਕਿਹਾ ਕਿ ਤੂੰ ਜਾ ਕੇ ਸੱਚ ਬੋਲਦਾ, ਫਿਰ ਲੋਕ ਤੇਰੀ ਵਿਰੋਧਤਾ ਕਰਦੇ ਆ, ਤੇਰੇ ਵਿਰੁੱਧ ਜਾਣ ਬੁੱਝਿਆ। ਇੱਕ ਬੰਦਾ ਕੋਈ ਬੋਲਦਾ, ਮੈਨੂੰ ਪਤਾ ਮੇਰਾ ਅੱਜ ਮੈਂ ਜੋ ਬੋਲ ਰਿਹਾ, 50 ਬੰਦੇ ਨੇ ਸੁਣਿਆ ਗੱਲ ਕਹਾਂ ਜਾ ਕੇ। ਮੈਨੂੰ ਧਮਕੀਆਂ ਦਿੰਦੇ ਆ, ਤੇਰਾ ਦੇਖੂਗੇ, ਤੂੰ ਕੱਲਾ ਆ ਜੀ। ਮੈਂ ਹੁਣ ਤੁਹਾਨੂੰ ਵੇਖ ਰਿਹਾ ਆ, ਕੱਲਾ ਹੀ ਖੜਾ, ਜਿੱਥੇ ਜੀ ਕਰਿਆ, ਜਿਹਦਾ ਜੀ ਕਰਿਆ, ਜੇ ਸਕੇ ਬਾਪ ਦੀ ਆਪਣੇ ਸਾਹਮਣੇ ਟੱਕਰ ਆ ਕੇ ਪਿੱਠ ਵਿੱਚ ਛੁਰਾ ਨਾ ਮਾਰੂਗਾ, ਪਿੱਠ ਵਿੱਚ ਛੁਰਾ ਨਾ ਮਾਰੋ, ਮੈਂ ਮਾਰਨਾ, ਮੈਂ ਮਾਰਦਾ ਪਿੱਠ ਪਿੱਛੇ। ਜੇ ਪੰਗਾ ਲੈਣਾ, ਸਾਹਮਣੇ ਲਿਓ, ਪਿੱਠ ਪਿੱਛੇ ਛੁਰੀ ਮਾਰਿਓ, ਗੋਲੀ ਮੇਰੇ ਮਾਰ ਦੂ, ਤੁਹਾਡੇ ਮੈਂ ਮਾਰੂੰਗਾ, ਪਰ ਮਾਰੂੰਗਾ ਸਾਹਮਣੇ ਦੇ। ਪਿੱਠ ਪਿੱਛੇ ਨਹੀਂ ਗੱਲ ਕਰਨੀ, ਜੇ ਸਕੇ ਬਾਪਾਂ ਦੇ ਆਪਣੇ ਤੇ ਮੈਂ ਵੀ ਆਪਣੇ ਨਾਲ ਸਾਹਮਣੇ ਗੱਲ ਕਰੋ, ਹਕੀਕਤ ਕਰਨੀ ਹੋ। ਸੋ ਇਹ ਵੀਰੋ, ਸਾਨੂੰ ਇਹਨਾਂ ਦੀ ਪਛਾਣ ਕਰਨ ਦੀ ਲੋੜ ਆ। ਕੱਲ੍ਹ ਇੱਕ ਬੰਦੇ ਨੇ ਪੋਸਟ ਪਾਈ, ਕਹਿੰਦਾ ਉੱਥੇ ਢਾਈ ਬੰਦੇ ਹੋਣਗੇ। ਮੈਂ ਕਿਹਾ ਮੇਰੇ ਜਾਣ ਨਾਲ ਤਿੰਨ ਹੋ ਜਾਣਗੇ ਸਾਹਮਣੇ। ਉਹ ਤੁਸੀਂ ਦੇਖ ਲਓ ਜਾ ਕੇ ਕਿਸਾਨ ਡੇਅਰੀ, ਉਹ ਡੇਅਰੀ ਪਤਾ ਕਿਹਦੀ ਆ? ਉਹ ਡੇਅਰੀ ਆ ਦਲਜੀਤ ਸਿੰਘ ਲੱਖੋਵਾਲ, ਜਿਹੜਾ ਪ੍ਰਧਾਨ ਬਣਿਆ ਚਰਾਕੀ ਵਾਲਾ, ਉਹਦੀ ਡੇਅਰੀ ਆ। ਸਵੇਰੇ ਕੋਈ 10 ਕੁ ਵਜੇ ਮੈਨੂੰ ਕਿਸੇ ਬੰਦੇ ਨੇ ਪੋਸਟ ਪਾਈ, ਤੁਹਾਡੇ ਵੀ ਫੋਨਾਂ 'ਚ ਆ ਗਈ ਹੋਊਗੀ। ਆ ਬੰਦੀ ਸਾਹਿਬ ਇੱਕ ਫਰਮਾ ਰਹੇ, ਇਹਨੇ ਵੀ ਦੇਖ ਲਈ। ਲੋਕ ਸ਼ਹਿਰ ਦੇ ਪੁੱਛ ਰਹੇ ਆ ਵੀ ਕਿਆ ਸਾਡੀਆਂ ਦੁਕਾਨਾਂ ਬੰਦ ਕਰਨ ਦਾ ਮਕਸਦ ਤੁਹਾਡਾ ਜੋ ਅੱਜ ਯੂਨੀਅਨ ਨੇ ਐਲਾਨ ਕਰਿਆ ਹੋਇਆ, ਉਹ ਇਕੱਲੇ ਸਾਡੇ ਆਮ ਬਾਜ਼ਾਰ ਬੰਦ ਕਰਾਉਣਾ ਕਿ ਉਹਦੀ ਯੂਨੀਅਨ ਹੀ ਬੰਦ, ਉਹਦੀ ਡੇਅਰੀ ਬੰਦ ਕਰਵਾਉਂਗੇ? ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਆ ਮੌਜੂਦਾ ਜ਼ਿਲ੍ਹੇ ਦਾ, ਉਹਦੀ ਡੇਅਰੀ ਖੁੱਲ੍ਹੀ ਆ। ਕਿਸਾਨ ਮਿਲਕ ਡੇਅਰੀ ਸਾਹਮਣੇ ਲੈ ਕੇ ਦੇਖ ਲਓ ਵੀ ਉਹ ਹੁਣ ਬੰਦ ਨਹੀਂ ਹੋਊਗਾ, ਮੈਨੂੰ ਪਤਾ ਨਹੀਂ, ਲਗਭਗ 11 ਵਜੇ ਤੱਕ ਵੀ ਡੇਅਰੀ ਖੁੱਲ੍ਹੀ ਸੀ। ਕਰ ਲਈ ਹੁਣ, ਕਰ ਲਈ ਭਾਈ, ਹੁਣ ਕਰ ਲਈ ਕਹਿੰਦੇ। ਕਰਾ ਕੇ ਆਇਆ ਲੋ ਜੀ, ਕਰਾ ਕੇ ਆਇਆ। ਜ਼ਿਲ੍ਹੇ ਦਾ ਪ੍ਰਧਾਨ ਹੋਵੇ ਜ਼ਿਲ੍ਹੇ ਦਾ, ਤੇ ਉਹਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਚਾਹੀਦਾ ਬੰਦੇ ਨੂੰ। ਲਾਹਨਤ ਨਹੀਂ, ਲਾਹਨਤ ਤੁਸੀਂ ਪਾ ਰਹੇ ਆ। ਇਹ ਬਲੌਜ ਕਰ।
ਲੱਖ ਲੱਖ ਦੀ ਲਾਹਨਤ ਉਹ ਬੰਦੇ ਨੂੰ ਅਸੀਂ ਪਾ ਰਹੇ ਹਾਂ ਜਿਹੜਾ ਇਸ ਟਾਈਮ ਪ੍ਰਧਾਨ ਬਣਿਆ ਲੱਖੋਵਾਲ ਯੂਨੀਅਨ ਦੇ ਰੋਪੜ ਜ਼ਿਲ੍ਹੇ ਦਾ ਦਲਜੀਤ ਸਿੰਘ ਚਰਾਕੀ, ਉਹਦੀ ਦੁਕਾਨ ਜਾ ਕੇ ਸਾਡੇ ਯੂਨੀਅਨ ਦੇ ਬੰਦੇ ਨੂੰ ਬੰਦ ਕਰਾਉਣੀ ਪਈ ਆ। ਅਸੀਂ ਇਹ ਲੋਕਾਂ ਨੂੰ ਸੇਧ ਦੇਣੇ ਆ। ਅਸੀਂ ਲੋਕਾਂ ਨੂੰ ਕਿਹਾ, ਕੱਲ੍ਹ ਨੂੰ ਉਹਨੇ ਵੀ ਧਰਨਾ ਲਾਉਣਾ ਚੌਂਕ ਜਾ ਕੇ ਇੱਥੇ, ਉਹਨੇ ਵੀ ਆਪਣੀ ਯੂਨੀਅਨ ਚਾਰ ਕੋਟਰੂ ਇਕੱਠੇ ਕਰਨੇ ਆ ਤੇ ਉਹ ਕਰਾਵੇ ਸਾਡੀ ਦੁਕਾਨਾਂ ਬੰਦ। ਸਾਡੇ ਦਾ ਪਤਾ ਸੀ ਵੀ ਕੋਈ ਨਹੀਂ, ਕਿੰਨੇ ਦੁਕਾਨਾਂ ਬੰਦ ਹੋਣਗੀਆਂ। ਵਪਾਰ ਇੱਥੇ ਸ਼ਹਿਰ ਦਾ ਵਪਾਰ ਮੰਡਲ ਆ, ਸਾਰਾ ਵਪਾਰ ਥੂ ਥੂ ਕਰ ਦੋ ਬੰਦੇ ਪਰ ਅੱਜ ਵੀ ਸਾਡੇ ਪਾ ਕੇ ਚਾਹ ਕੌਫੀ ਪੀਂਦੇ ਆ, ਦਬਕੇ ਮਾਰਦੇ ਸਾਨੂੰ ਆ ਕੇ ਇੱਥੇ ਵੀ ਅਸੀਂ ਯੂਨੀਅਨ ਦੇ ਬੰਦੇ ਸਾਡੇ ਪਿੱਲਾ ਵੀ ਇੱਥੇ ਕਹਿੰਦੇ ਅਸੀਂ ਬੜੇ ਰੱਬ ਨੇ ਸਾਨੂੰ ਕੱਲੇ ਨੂੰ ਪਿੱਲਾ ਮਿਲ ਗਿਆ। ਅਸੀਂ ਪਤਾ ਨਹੀਂ ਕਿਆ ਲਾਇਸੈਂਸ ਲਏ ਲੋਕਾਂ ਨੂੰ ਮਾਰਨ ਦਾ, ਲੋਕਾਂ ਨੂੰ ਡਰਾਉਣ ਦਾ। ਔਰ ਸਾਡੇ ਇੱਥੇ ਪੁਲਿਸ ਵਾਲੇ ਵੀ ਖੜੇ ਆ, ਗਲਤੀ ਆਪਣੀ ਹੋਊਗੀ ਆ ਕਿ ਦਬਕੇ ਨੂੰ ਮਾਰਦੇ ਆ ਵੀ ਅਸੀਂ ਯੂਨੀਅਨ ਲੀਡਰ ਨਹੀਂ ਆ, ਸਾਡਾ ਬੰਦੇ ਨੂੰ ਜਾਣ ਦਿਓ। ਇਹ ਕੰਮਾਂ ਵਾਸਤੇ ਯੂਨੀਅਨ ਲੀਡਰ ਬਣਿਆ ਸੀ। ਇੱਕ ਗਲਤੀਆਂ ਕਰੀਏ, ਇੱਕ ਅੱਗੇ ਜਾ ਕੇ ਰੋਹ ਮਾਰੀ ਲੋਕਾਂ ਦੇ ਇੱਥੇ ਆ ਕੇ। ਲੱਖ ਲਾਹਨਤ ਇਹੋ ਜਿਹੇ ਬੰਦਿਆਂ ਤੁਸੀਂ ਪਾਈ ਹੈ ਵੀ ਉਹ ਤੁਹਾਡਾ ਕਹਿੰਦਾ ਬਹੁਤ ਬਹੁਤ ਧੰਨਵਾਦ ਵੀ ਤੁਹਾਡੀ ਜ਼ਮੀਰ ਜਾਗਦੀ ਆ, ਤੁਸੀਂ ਕਹੀ ਆ ਗੱਲ ਆ ਵੀ ਵਾਕਈ ਲਾਹਨਤ ਉਹ ਬੰਦੇ ਨੂੰ ਪੈਣੀ ਚਾਹੀਦੀ ਹੈ ਜੀ। ਉਹ ਪੂਰਾ ਪੰਜਾਬ ਆਂਦਾ, ਅਸੀਂ ਰੋਪੜ ਜ਼ਿਲ੍ਹੇ ਦੇ ਬਈ ਸਾਡੇ ਮੋਰਿੰਡੇ ਸ਼ਹਿਰ ਦੇ ਵਿੱਚ ਇਹ ਜਾਗਦੀਆਂ ਜ਼ਮੀਨਾਂ ਬੈਠੀਆਂ, ਉਹ ਵੱਡਾ ਇਹਨੇ ਸੱਚ ਦਾ ਬੋਲਣਾ ਹੀ ਪੈਣਾ ਹੈ, ਫਿਰ ਕਿਸੇ ਦਾ ਬੋਲਣਾ ਨਹੀਂ ਪੈਣਾ ਨਾ। ਤੁਸੀਂ ਮੈਨੂੰ ਕਹੋ ਝੂਠ ਬੋਲ ਜਾਂਦਾ, ਮੈਂ ਕਹਿੰਦਾ ਨਹੀਂ, ਬਹੁਤ ਵਧੀਆ ਕਰਿਆ ਉਹ ਬੰਦੇ ਨੇ, ਕਹਿ ਦੋ ਮੈਂ ਕਹਿੰਦੇ ਨੇ। ਜੇ ਝੂਠ ਬੋਲਣਾ ਮੈਂ ਕਹਿੰਦਾ ਕੋਈ ਗੱਲ ਨਹੀਂ, ਜੋ ਮਰਜ਼ੀ ਕਹੋ ਲਓ ਮੇਰੇ ਤਾਂ, ਪਰ ਝੂਠ ਨਹੀਂ ਕਹਿਣਾ। ਉਹਨਾਂ ਦਾ ਹੁੰਦਾ ਹੀ ਕਿਹੜਾ ਬੋਲਿਆ, ਬੋਲਣਾ ਸੱਚ ਆ, ਤੂੰ ਬੋਲੇ ਜਾਏ, ਜਿਹਦੇ ਨਾਲ ਆਈ ਕੋਈ ਚੱਕਰ ਨਹੀਂ, ਬੋਲਣਾ ਸੱਚ ਆ। ਨਹੀਂ ਮੈਂ ਵੀ ਆਹ ਗੱਲਾਂ ਕਰਨੀ ਹੈ। ਪਰ ਜਦੋਂ ਕੋਈ ਕਹਿੰਦਾ ਚਾਰ ਕੋਟਰੂ ਬੈਠੇ ਹੋਣਗੇ ਉੱਥੇ, ਸਾਨੂੰ ਕੋਟਰੂ ਦੱਸਦੇ ਯਾਰ। ਜੇ ਅਸੀਂ ਇੱਥੇ ਅੱਜ ਚਾਰ ਸਾਡੇ ਭਾਈ ਸਾਡਾ ਬਜ਼ੁਰਗ ਬੈਠੇ ਠੰਡ ਦੇ ਵਿੱਚ ਆਏ ਹੋਏ, ਤੇ ਕੋਟਰੂ ਹੋ ਗਿਆ ਅੱਜ। ਜੇ ਅਸੀਂ ਉਹਨਾਂ ਦੇ ਯੂਨੀਅਨ ਲੱਗੇ ਹੋਏ ਤਾਂ ਅਸੀਂ ਬਹੁਤ ਘੈਂਟ ਹੋਏ। ਤਾਂ ਮੈਂ ਰੌਣੀ ਸਾਹਿਬ ਆ, ਸੁਰਜੀਤ ਸਿੰਘ ਰੌਣੀ ਸਾਹਿਬ ਉਹਨਾਂ ਦੇ ਮੈਨੂੰ, ਜੇ ਮੈਂ ਤੁਹਾਡੇ ਨਾਲ ਆ ਗਿਆ ਤਾਂ ਮੈਂ ਬਗਾਊ ਆ, ਗਦਾਰ ਆ। ਇੱਕ ਗੱਲ ਹੋਰ, ਇੱਕ ਗੱਲ ਹੀ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦਾ। ਆਪਣੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਰਹੇ ਆ ਕਿਸਾਨੀ ਦੇ, ਸਰਦਾਰ ਹਰਪਾਲ ਸਿੰਘ ਜੀ ਸਰਦਾਰਪੁਰ ਸਾਹਿਬ। ਉਹ ਬੰਦਾ ਬਿਲਕੁਲ ਜ਼ਮੀਨ ਥੋੜੀ ਰਹੀ ਉਹਦੇ ਕੋਲ, ਪਰ ਉਹ ਇਨਸਾਨ ਦਾ ਜਦੋਂ ਅਸੀਂ ਲਗਭਗ ਇੱਕ ਸਾਲ ਉਸ ਲਾਈਨ ਦੀ ਪਟੜੀ ਤੇ ਬੈਠੇ ਆ, ਤਾਂ ਜਿਹੜਾ ਬੰਦਾ ਸਵੇਰੇ ਆ ਕੇ 7 ਵਜੇ, 6 ਵਜੇ ਗਰਮ ਚਾਹ ਲਿਆ ਕੇ ਉਹਨਾਂ ਬੰਦਿਆਂ ਨੂੰ ਪਿਲਾਉਂਦਾ ਵਾ, ਰਾਤ ਨੂੰ ਡਿਊਟੀਆਂ ਨੂੰ, ਉਹਨਾਂ ਦੇ ਵਿੱਚ ਇੱਕ ਤਾਂ ਜਗਵਿੰਦਰ ਸਿੰਘ ਪੰਮੀ ਸਾਹਿਬ, ਸਾਡੇ ਸ਼ਹਿਰ ਦੇ ਲੰਬੜਦਾਰ ਵੀ ਆ, ਪਰਸੋਂ ਤੋਂ ਆਲਾ ਬੰਦੇ ਨੇ। ਇਹ ਬੰਦੇ ਤੇ ਇੱਕ ਬੰਦਾ ਹਰਪਾਲ ਸਿੰਘ ਦਤਾਰਪੁਰ, ਜਿਹੜੇ ਬੰਦੇ ਨੇ ਬੇਸ਼ੱਕ ਥੋੜੀ ਜ਼ਮੀਨ ਸੀ, ਪਰ ਉਹ ਬੰਦੇ ਨੇ ਕਿਸਾਨੀ ਵਾਸਤੇ ਜਿੰਨਾ ਕਰਿਆ, ਅੰਦੋਲਨ ਦੇ ਵਿੱਚ ਜਿੰਨਾ ਬੰਦਾ ਮਰਿਆ, ਉਹ ਸ਼ਾਇਦ ਅਸੀਂ ਵੀ ਇੰਨਾ ਕੰਮ ਕਰਿਆ ਹੋਵੇ। ਪਿੰਡਾਂ ਦੇ ਵਿੱਚ ਜਾ ਜਾ ਕੇ ਪੈਂਫਲੇਟ ਫੜ ਫੜ ਕੇ, ਦਿੱਲੀ ਚਲੋ, ਦਿੱਲੀ ਚਲੋ ਦੇ ਸਲੋਗਨ ਹੱਥ 'ਚ ਫੜ ਕੇ ਉਹ ਬੰਦਾ ਜੀ ਬਹੁਤ ਘੁੰਮਿਆ ਜੀ, ਆਪਣੇ ਵਾਸਤੇ ਬਹੁਤ ਘੁੰਮਿਆ। ਉਹ ਬੰਦੇ ਦੀ ਬਹੁਤ ਵੱਡੀ ਦੇਣ ਆ। ਮੈਂ ਨਹੀਂ ਕਹਿੰਦਾ ਮੇਰਾ ਮਿੱਤਰ ਆ ਉਹ, ਮੇਰਾ ਕਿਹੜਾ ਤੁਸੀਂ ਕਿਉਂ, ਆਪਾਂ ਸਾਰਿਆਂ ਦਾ। ਜੇਕਰ ਤੁਸੀਂ ਚਾਹੋ, ਜੇ ਤੁਸੀਂ ਮੈਨੂੰ ਪਰਮਿਸ਼ਨ ਦਿਓ, ਤਾਂ ਕਿਆ ਉਹਦਾ ਕੱਲ ਨੂੰ ਭੋਗ ਪੈਣਾ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਭਾਈ ਇਹ ਬੇਨਤੀ ਆ ਵੀ ਆਪਾਂ ਸਾਰੇ ਉੱਥੇ ਜ਼ਰੂਰ ਪਹੁੰਚਣਾ ਹੈ। ਬਹੁਤ ਹੀ ਵਧੀਆ ਇਨਸਾਨ ਤਾਂ ਉਹ, ਬਹੁਤ ਉਹਨੇ ਕਿਸਾਨੀ ਵਾਸਤੇ ਕਰਿਆ, ਬਿਨਾਂ ਕੋਈ ਲਾਲਚ ਭੈ ਕੇ ਉਹ ਬੰਦੇ ਨੇ ਸਾਡੇ ਵਾਸਤੇ ਕਰਿਆ। ਉਹਦਾ ਕੋਈ ਸ਼ੈਲਰ ਨਹੀਂ, ਕੋਈ ਆੜ੍ਹਤ ਨਹੀਂ, ਕੋਈ ਬਿਲਡਿੰਗਾਂ ਨਹੀਂ ਬਣਾਈਆਂ, ਕੋਈ ਦੁਕਾਨਾਂ ਨਹੀਂ ਬਣਾਈਆਂ, ਉਸਨੇ ਕਿਸਾਨੀ ਵਾਸਤੇ ਲੜਿਆ। ਜੇ ਤੁਸੀਂ ਮੈਨੂੰ ਕਹੋ, ਤੁਹਾਡਾ ਵੀ ਹੁਕਮ ਹੋਊਗਾ, ਤਾਂ ਕਿ ਆਪਾਂ 2 ਮਿੰਟ ਵਾਸਤੇ ਉਹਦੇ ਵਾਸਤੇ ਮੌਨ ਧਰਨਾ ਹੈ, ਧਾਰਨ ਕਰਨਾ ਵੀ ਜੇ ਤੁਸੀਂ ਕਹੋ। ਸੋ ਭਾਈ ਮੇਰੀ ਬੇਨਤੀ ਹੈ, ਕਿਰਪਾ ਕਰਕੇ ਮੈਂ ਸਤਿਨਾਮ ਵਾਹਿਗੁਰੂ ਜਾਪ ਕਰੋ 2 ਮਿੰਟ ਵਾਸਤੇ। ਭਾਈ ਸਾਰਿਆਂ ਦਾ ਸਾਥ ਦੇਣਾ ਹੈ। ਉਹ ਸਾਡੇ ਰੰਗਲੇ ਸੱਜਣ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਮਿਲਣੀ ਚਾਹੀਦੀ ਆ। 2 ਮਿੰਟ ਵਾਸਤੇ, ਜੇ 2 ਮਿੰਟ ਹੋ ਗਏ, ਕੋਈ ਵੀਰ ਮੈਨੂੰ ਇਸ਼ਾਰਾ ਕਰ ਦਿਓ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੱਕ ਪਿੰਡ ਦਤਾਰਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦਾ ਜੋ ਅੰਤਮ ਅਰਦਾਸ ਹੋਣੀ ਆ, ਸੋ ਸਾਰੇ ਵੀਰ ਉੱਥੇ ਇੱਕ ਵਾਰ ਜ਼ਰੂਰ ਪਹੁੰਚੋ। ਸੋ ਅੱਜ ਦੀ ਗੱਲ, ਉਸ ਹਰਪਾਲ ਸਿੰਘ ਦਤਾਰਪੁਰ ਨੇ ਭਾਈ ਦਿੱਲੀ ਦੇ ਵਿੱਚ ਜਾ ਕੇ ਬਹੁਤ ਵੱਡੇ ਸਾਡੇ ਵਾਸਤੇ ਸਲੋਗਨ ਫੜ ਫੜ ਕੇ, ਹੱਥ ਦੇ ਵਿੱਚ ਮਾਈਕ ਫੜ ਫੜ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਤਾ। ਇੱਕ ਉਹ ਇਨਸਾਨ ਜਿਹਦੇ ਅਸੀਂ ਅੱਜ ਗੁਣ ਗਾ ਰਹੇ ਹਾਂ, ਜਿਹਨੂੰ ਅਸੀਂ ਅੱਜ ਯਾਦ ਕੀਤਾ ਹੈ। ਇੱਕ ਸਾਡੇ ਵਰਗੇ ਇਨਸਾਨ ਹੋਣਗੇ ਜਿਨ੍ਹਾਂ ਦੇ ਮਰਨਾ ਸਭ ਨੇ ਹੀ ਆ, ਖਾਲਸਾ ਵਾਹਿਗੁਰੂ। ਮਰਨਾ ਉਹ ਵੀ ਆਪਣਾ ਵੀ ਹਾਲ ਯਾਦ ਰੱਖਣਾ ਵੀ ਉਹਨਾਂ ਦੇ ਕਿਆ ਹੋਣਾ ਹੈ। ਤੇ ਜ਼ਮੀਨਾਂ ਜਾਇਦਾਦਾਂ ਬਥੇਰੀਆਂ ਬਣਾ ਲਈਆਂ ਭਾਈ, ਕੋਈ ਗੱਲ ਨਹੀਂ, ਸਾਨੂੰ ਤੁਸੀਂ ਦੇ ਦਿਓ ਕਿਸਾਨਾਂ ਨੂੰ, ਪਰ ਕੋਈ ਗੱਲ ਨਹੀਂ, ਤੁਹਾਡੀ ਵਾਰੀ ਵੀ ਆਉਣੀ ਆ। ਅਸੀਂ ਵੀ ਦੇਖਣਾ ਤੁਹਾਨੂੰ ਕਿਸ ਤਰ੍ਹਾਂ ਚੌਕਾਂ ਦੇ ਵਿੱਚ ਖੜ੍ਹ ਕੇ ਲੋਕ ਯਾਦ ਕਰਦੇ ਆ। ਤੁਹਾਡੀ ਜੁੱਤੀਆਂ ਦੇ ਹਾਰ ਪੈਂਦੇ ਆ ਜਾਂ ਤੁਹਾਨੂੰ ਲੋਕ ਇਸ ਤਰ੍ਹਾਂ ਯਾਦ ਕਰਨਗੇ, ਸਮਾਂ ਦੱਸੂਗਾ। ਸੋ ਵੀਰੋ, ਬੇਨਤੀ ਇਹ ਕਰਦੇ ਆ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਪਹਿਲਾਂ ਤਾਂ ਮੈਂ ਆਉਣ ਵਾਲੀਆਂ ਗੱਲਾਂ ਕਰੀ ਗਿਆ, ਹੁਣ ਆਪਾਂ ਜੋ ਅੱਜ ਦਾ ਮੁੱਦਾ ਇਸ ਤੇ ਆਈਏ। ਭੈਣ ਜੀ, ਬਈ ਜੋ ਸਾਡਾ ਅੱਜ ਦਾ ਮੁੱਦਾ ਹੈ, ਉਹ ਕੀ ਆ? ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰੀਏ, ਕੱਲ੍ਹ ਨੂੰ ਰੱਬ ਨਾ ਕਰੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਂਦਾ ਹੈ, ਤਾਂ ਕਿਆ ਤੁਸੀਂ ਜਿਹੜੇ ਮੇਰੇ ਵਰਗੇ ਵਿਕਾਊ ਮਾਲ ਹੈ, ਉਹਨੂੰ ਬੋਲਣ ਦੋਗੇ? ਹੈਂ ਜੀ? ਕਿਆ ਤੁਸੀਂ ਮੇਰੇ ਵਰਗੇ ਨੂੰ ਕੱਲ੍ਹ ਨੂੰ ਅਸੀਂ ਚੌਂਕ 'ਚ ਖੜ੍ਹਨ ਦੋਗੇ ਮੋਰਚੇ ਲੈ ਕੇ ਵੀ ਅਸੀਂ ਜੀ ਖੜ੍ਹੇ ਹਾਂ ਅੱਜ ਡੱਲੇਵਾਲ ਸਾਹਿਬ ਦੇ? ਖੜੂਗਾ ਅਸੀਂ, ਸਾਨੂੰ ਖੜ੍ਹਨ ਦੋਗੇ? ਜੇ ਅਸੀਂ ਜਾਗਦੇ ਗਲੇ ਮਾਰੇ ਸੀ ਮੇਰੇ ਫਿਰ, ਜੇ ਮੈਂ ਕੱਲ੍ਹ ਨੂੰ ਖੜੂੰਗਾ ਉੱਥੇ ਆ ਕੇ, ਜੇ ਮੈਂ ਕੱਲ੍ਹ, ਹੈ ਜੀ, ਗਲੇ ਪੈਣਗੇ। ਜੇ ਮੈਂ ਕੱਲ੍ਹ ਨੂੰ ਜਾ ਕੇ ਰੱਬ ਨਾ ਕਰੇ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਆ, ਉੱਥੇ ਆ ਕੇ ਮੈਂ ਮਾਈਕਾਂ 'ਤੇ ਖੜ੍ਹ ਕੇ ਕਹਾਂ ਵੀ ਬਹੁਤ ਵੱਡੀ ਸ਼ਹੀਦੀ ਹੋ ਗਈ ਜੀ ਸਾਡੇ ਵਾਸਤੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਅੱਜ ਸਾਨੂੰ ਬਹੁਤ ਵੱਡਾ ਦਿਨ ਆ ਸਾਡਾ, ਅਸੀਂ ਕਾਲਾ ਦਿਨ ਵੀ ਮਨਾਉਣਾ, ਅਸੀਂ ਤਾਂ ਮਨਾਉਣਾ ਹੈ, ਅਸੀਂ ਪਰ ਉਹ ਲੋਕ ਜਿਹੜੇ ਅੱਜ ਸਾਨੂੰ ਕਹਿੰਦੇ ਆ ਵੀ ਇਹ ਵਿਕਾਊ ਆ, ਉਹ ਮਨਾਉਣਗੇ? ਕਿ ਅਸੀਂ ਖੜ੍ਹਨ ਦਵਾਂਗੇ ਉਹਨਾਂ ਨੂੰ?
ਪਰ ਉਹ ਵੀ ਸੋਚ ਰਿਹਾ ਆਪਣੇ ਬਾਰ ਨੂੰ ਬੈਠੇ ਪ੍ਰਗਟ ਸਿੰਘ ਵੀ ਪਿੱਛੇ ਖੜੇ ਆ। ਇੱਕ ਦਿਨ ਕੋਟਵਾਲੀ ਸਾਹਿਬ ਦੀ ਗੱਲ ਚੱਲ ਪਈ, ਇਹ ਮੈਂਬਰ ਨੇ ਸਾਡੇ ਨਾਲ ਜੀ ਕੋਟਵਾਲੀ ਸਾਹਿਬ ਦੇ ਵਿੱਚ, ਉੱਥੇ ਗੱਲ ਚੱਲ ਪਈ ਵੀ ਡੱਲੇਵਾਲ ਸਾਹਿਬ ਦਾ ਕਿਆ ਹਾਲ ਹੈ ਜੀ, ਉੱਥੇ ਦੀ ਕਿਆ ਪੋਜੀਸ਼ਨ ਆ। ਇਹ ਕਹਿੰਦੇ ਵੀ ਬਹੁਤ ਬੁਰਾ ਹਾਲ ਹੈ ਭਾਈ, ਤੂੰ ਤਾਂ ਹੁਣ ਡੱਲੇਵਾਲ ਸਾਹਿਬ ਦੀ ਤਾਂ ਸਰੀਰ ਆ ਜਿਹੜਾ ਉਹ ਦਿਨ ਪਰ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਪਰ ਸਾਡੇ ਕਈ ਜ਼ਿਲ੍ਹਿਆਂ ਦੇ ਬੰਦੇ ਕਹਿੰਦੇ ਉੱਥੇ ਜਾ ਜਾ ਤਮਾਸ਼ਾ ਦੇਖਣ ਜਾਂਦੇ ਆ, ਜਾਂਦੇ ਆ ਉੱਥੇ। ਮਲਕੀਤ ਸਿੰਘ ਦੱਸ ਰਿਹਾ ਮੈਨੂੰ ਕੱਲ੍ਹ ਫੋਨ ਪਰ, ਕਹਿੰਦਾ ਗਏ ਇੱਥੋਂ ਦੇ ਲੀਡਰ ਕਈ ਜਿਹੜੇ ਬਣੇ ਹੋਏ ਪੰਜਾਬ ਦੇ, ਵੀ ਜਿਉਂਦਾ ਕਿ ਮਰ ਗਿਆ, ਕਿੰਨੇ ਦਿਨ ਕੱਢੂਗਾ ਹੋਰ, ਤੇ ਅਸੀਂ ਅਗਰ ਆਉਂਗੇ ਭੋਗਾਂ ਪਰ ਤੇ ਸਾਨੂੰ ਦਿਓ ਬਾਬਾ ਤੇ ਭੋਗਾਂ ਬੋਲਿਆ ਹੋਏ ਬਹੁਤ ਮਾੜਾ ਕੰਮ ਹੋ ਗਿਆ। ਤਾਂ ਅੱਜ ਅਸੀਂ ਜਾਣਾ ਨਹੀਂ, ਅੱਜ ਉਹ ਬਟਾਊ ਲਾ ਦਿਓ ਉਹਨਾਂ ਨੂੰ। ਅੱਜ ਨੇ ਸਾਡੇ ਪੁੱਛ ਕੇ ਨਹੀਂ ਖੜੇ, ਅੱਜ ਸਾਨੂੰ ਦੱਸਿਆ ਨਹੀਂ ਇਹਨੇ ਬਾਪ ਦਾ ਉੱਥੇ ਬਿਨ ਪੁੱਛੇ ਜਾ ਕੇ ਦਿੱਲੀ ਗਏ, ਸਾਡੇ ਪੁੱਛਿਆ ਨਾ, ਦਿੱਲੀ ਗਏ ਜਦੋਂ ਸਾਡੇ ਪੁੱਛਿਆ ਕਿਸੇ ਨੇ, ਅਸੀਂ ਨਾਲ ਨਹੀਂ ਗਏ। ਦੱਸੋ ਤੁਹਾਡੇ ਕੌਣ ਨਹੀਂ ਗਿਆ ਦਿੱਲੀ? ਕਿਹੜੇ ਬੰਦੇ ਨੇ ਪੁੱਛਿਆ ਕਿਸੇ ਨੇ?
ਟੱਬਰਾਂ ਦੇ ਟੱਬਰ ਗਏ ਆ।
ਟੱਬਰਾਂ ਟੱਬਰ ਤਾਂ ਹੀ ਦਿੱਲੀ ਚੱਲ ਗਿਆ, ਸਾਰੇ ਗਏ ਤੁਸੀਂ ਜੀ।
ਰੋਣਾ ਰਾਹ ਲਿਆ ਉਹਨਾਂ ਨੇ।
ਜੇ ਤੁਸੀਂ ਸਾਰੇ ਗਏ ਤਾਂ ਹੀ ਦਿੱਲੀ ਚੱਲ ਗਿਆ। ਇਹ ਕਿਹਾ ਸਾਨੂੰ ਪੁੱਛਿਆ ਨਹੀਂ ਖਨੌਰੀ ਜਾਣ ਵਾਸਤੇ, ਸ਼ੰਭੂ ਜਾਣ ਵਾਸਤੇ। ਉਹ ਇੱਕ ਡਲ ਉਹ ਆ, ਰੁਲਦੂ ਸਿੰਘ, ਉਹ ਪਤਾ ਨਹੀਂ ਕਿਹਨੇ ਲੀਡਰ ਬਣਾਤਾ ਯਾਰ। ਉਹ ਰੁਲਦੂ ਸਿੰਘ ਕਿਹੜਾ ਖੁੰਡੇ ਵਾਲਾ, ਮੈਂ ਉਹਨੂੰ ਨਾ ਸਾਲੇ ਨੂੰ ਬੋਲਣ ਦਾ ਪਤਾ, ਨਾ ਉਹ ਅਕਲਾਂ ਟੱਕੇ, ਉਹ ਅਨਪੜ੍ਹ ਸਾਡੇ ਲੀਡਰ ਬਣੇ ਹੋਏ ਇਹ ਜੇ। ਪਰ ਉਹ ਦੁਰਘਟੇ ਨੂੰ ਸਾਡੇ, ਦੁਰਘਟੇ ਨੂੰ ਸਾਡੇ ਜਿਹੜੇ ਇਹਨੇ ਲੀਡਰ ਬਣਾਇਆ ਉਹ, ਤੇ ਸਾਡਾ ਲੀਡਰ ਰੁਲਦੂ ਸਿੰਘ ਜਾਂ ਗੱਲ ਕਰੂ ਦਿੱਲੀ, ਉਹ ਜਾ ਜਾ ਮੀਟਿੰਗਾਂ ਕਰਦਾ ਰਿਹਾ ਅਮਿਤ ਸ਼ਾਹ ਨਾਲ। ਦੱਸੋ ਲਾਹਨਤ ਸਾਡੀ ਯਾਰ ਇਹੋ ਜਿਹੇ ਬੰਦਿਆਂ ਦੀ ਜਿਹਨੇ ਇਹ ਲੀਡਰ ਬਣਾਏ।
ਆਪੇ ਸ਼ੀਸ਼ਾ ਭੰਨ ਕੇ ਗੱਡੀ ਦਾ ਆਪੇ ਦਾ।
ਗੱਡੀਆਂ ਦੇ ਸ਼ੀਸ਼ੇ ਭੰਨ ਲਏ, ਮੇਰੇ ਕੋਲ ਟਾਇਰ ਹੋ ਗਿਆ, ਉਹ ਕਿੱਥੇ ਕਰਾਉਣਾ ਕਿਸੇ ਨੇ? ਉਹ ਕਹਿੰਦਾ ਮੈਂ ਲੀਡਰ, ਮੈਂ ਪੰਜਾਬ ਚੱਕੀ ਫਿਰਦਾ ਸਾਰੀ, ਮੇਰੇ ਸਿਰ ਤੇ ਕਿਸਾਨੀ ਖੜੀ ਆ। ਸੋ ਇਹ ਸਾਡੀ
ਬਦਕਿਸਮਤੀ ਹੈ, ਬਦਕਿਸਮਤੀ।
ਅਸੀਂ ਕਿਵੇਂ ਆਪਣੇ ਆਪ, ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਆਪਣੇ ਮੋਰਿੰਡੇ ਦੇ ਵਿੱਚ ਕੋਈ ਮੰਨ ਲਓ ਕੋਈ ਚਰਨ ਸਿੰਘ ਖੜਾ ਪਿੱਛੇ, ਮੈਂ ਹਜ਼ਾਰ ਵਾਰ ਕਿਹਾ ਇਹ ਗੱਲ, ਹਜ਼ਾਰ ਵਾਰ, ਇੱਕ ਵਾਰ ਨਹੀਂ, ਹਜ਼ਾਰ ਵਾਰ। ਕੇਵਲ ਸਿੰਘ ਦਾ ਵੀਰ ਆਪਣਾ ਇੱਕ, ਇਹ ਹੁੰਦਾ ਵੀ ਚਾਬੀ ਕਹਿੰਦੇ ਆਪਾਂ, ਇੱਕ ਹੋਰ ਬੰਦਾ, ਇੱਕ ਹੋਰ ਚਰਨ ਸਿੰਘ ਜੋਤੀ ਆਉਂਦੀ ਖੜਾ ਪਿੱਛੇ। ਤੇ ਨਾ ਮੇਰੇ ਰਿਸ਼ਤੇਦਾਰਾਂ ਦੀ ਉਹ, ਨਾ ਮੇਰੇ ਪਿੰਡ ਦੇ ਆ ਇਹ, ਨਾ ਮੇਰੀ ਰਿਹਾਇਸ਼ੀ ਆ ਇਹ। ਇੱਕ ਇਹਨਾਂ ਦੀ ਖੂਬੀ ਦੋਹਾਂ ਬੰਦਿਆਂ ਦੀ, ਜੇ ਆਪਣਾ ਦਿੱਲੀ ਅੰਦੋਲਨ ਚੱਲੇ ਇੱਕ ਸਾਲ ਲਗਭਗ ਮੰਨ ਲਓ, ਤਾਂ ਇਹ ਇੱਕ ਸਾਲ ਚ 9 ਮਹੀਨੇ ਦਿੱਲੀ ਰਹੇ ਦੋ ਬੰਦੇ। ਜਦੋਂ ਵੀ ਇੱਥੇ ਅੰਦੋਲਨਾਂ ਦੇ ਵਿੱਚ ਮੈਂ ਇਹਨਾਂ ਦੀ ਗੱਲ ਕਰਨੀ ਮਿਲੇ ਵੀ ਇਹ ਦੋ ਬੰਦਿਆਂ ਦੀ ਬਹੁਤ ਵੱਡੀ ਕੁਰਬਾਨੀ ਹੈ, ਉੱਥੇ ਰਹੇ ਆ ਇਹ, ਤਾਂ ਉਹਨਾਂ ਢਿੱਡ ਹੁੰਦਾ ਲੀਡਰਾਂ ਬਣਿਆ ਦਾ, ਤਾਂ ਮੈਨੂੰ ਲੱਗਦਾ ਸਾਡਾ ਨਾਮ ਲੈ ਯਾਰ, ਸਾਨੂੰ ਕਹਿੰਦੇ ਹੀ ਨਹੀਂ, ਸਾਡਾ ਨਾਮ ਵੀ ਲੈ, ਇਹ ਕਿਹੜਾ ਰਾਤ ਆਏ ਉੱਥੇ। ਅਸੀਂ ਪੁੱਛਣਾ ਪੂਰਾ ਰਿਹਾ ਭਾਈ ਮੈਂ ਰਾਤ ਆਇਆ ਜੀ, ਫਿਰ ਤਾਂ ਇੱਥੇ ਆਲੂ ਪੱਟ ਲਾ।
ਪੁੱਛਿਆ ਕਰੋ, ਦਿੱਲੀ ਦੇ ਰਾਹ ਤੇ ਆਏ ਨਾ, ਜੋ ਪਿੰਡ ਦੇ ਬੰਦੇ ਨੂੰ ਪੁੱਛੋ, ਉਹਨੇ ਆਲੂ ਮਾਰ ਰੱਖ ਦੇ ਵਿੱਚ ਬੈਠਾ। ਤੇ ਫਿਰ ਸਾਡਾ ਝੂਠ ਬੋਲ ਬੋਲ ਕੇ ਸਾਨੂੰ ਮੈਂ ਕਿਉਂ ਬੋਲ, ਕਿਸਾਨੀ ਦੇ ਮਸੀਹੇ, ਸਾਡੇ ਇਲਾਕੇ ਦੇ ਕਿਸਾਨ, ਉੱਘੇ ਕਿਸਾਨ ਲੀਡਰ, ਸਾਡੀ ਕਿਸਾਨੀ ਨੇ ਚੱਕੀ ਹੋਈ ਆ, ਕਟੀਰ ਦੇ ਪੰਜੇ ਆ ਇਹ। ਅਸੀਂ ਜੇ ਗੱਲਾਂ ਬੋਲਣਾ ਸਾਡੇ ਮੂਹਰੇ ਇੱਕ ਬੁਲਾਵਾ ਨਾ ਸਾਨੂੰ। ਜੇ ਹਰਚੰਦ ਸਿੰਘ ਬਾਰੇ ਬੋਲਣਾ ਦੋ ਗੱਲਾਂ ਤਾਂ ਇਹ ਨਾ ਬੋਲੇ ਇਹਨਾਂ ਬਾਰੇ। ਕੱਲ੍ਹ ਨੂੰ ਤੇ ਲੀਡਰ ਆ ਸਾਡੇ ਇਲਾਕੇ ਦੇ। ਇਹ ਸੋਚ ਆ ਵੀ ਸਾਡੀ। ਅਸੀਂ ਨਹੀਂ ਡਰਦੇ ਕਿਸੇ ਨੂੰ ਇੱਥੇ ਵੀ ਬੰਦਾ ਕੋਈ ਹੋਰ ਮੂਹਰੇ ਆ ਜਾਵੇ, ਕੋਲੇ ਆ ਵੀ। ਬਸ ਹੀ ਰਹੀ ਹੈ ਮੂਹਰੇ ਸਾਡੇ ਪਿੱਛੇ ਗੱਲਾਂ ਕਰ ਸਾਡੀ ਕਰਨੀ ਸ਼ੁਰੂ ਜਾਓ। ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ।